ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਪੰਜਾਬੀ ਲਾਜ਼ਮੀ ਦੀ ਜਿਹੜੀ ਕਹਾਣੀ ਹੈ ਬਜ਼ਾਰ ਦਾ ਮਾਤਮ, ਬਜ਼ਾਰ ਦਾ ਮਾਤਮ ਆਪਾਂ ਕਹਾਣੀ ਦਾ ਸਾਰ ਕਰਾਂਗੇ। ਇਸ ਤੋਂ ਪਹਿਲਾਂ ਆਪਣੇ ਤੁਹਾਡੇ ਸਿਰਫ ਇੱਕ ਹੋਰ ਰਹਿ ਗਈ, ਬਾਕੀ ਟੋਟਲ 21 ਦੇ 21 ਜਿਹੜੇ ਕਿ ਆਪਾਂ ਨੇ ਤੁਹਾਡੀ ਸਟੋਰੀਜ਼ ਅਪਲੋਡ ਕਰ ਦਿੱਤੀਆਂ ਗਈਆਂ ਨੇ ਤੇ ਪਲੇਲਿਸਟ ਵੀ ਬਣੀ ਹੋਈ ਹੈ। ਠੀਕ ਹੈ, ਇਸ ਦੇ ਵਿੱਚ ਹੁਣ ਆਪਾਂ ਕਰਾਂਗੇ ਬਜ਼ਾਰ ਦਾ ਮਾਤਮ ਕਹਾਣੀ ਹੈਗੀ ਆ ਲੋਚਨ ਬਖਸ਼ੀ ਲਿਖੀ ਹੋਈ ਆ। ਇਸ ਕਹਾਣੀ ਦੇ ਵਿੱਚ ਕਹਾਣੀਕਾਰ ਨੇ ਦੁਨੀਆ ਭਰੇ ਬਾਜ਼ਾਰ ਦੇ ਵਿੱਚ ਮਨੁੱਖਾਂ ਦੁਆਰਾ ਆਪਣੀਆਂ ਖੁਦਗਰਜ਼ੀਆਂ, ਠੀਕ ਹੈ, ਮਤਲਬ ਕਿ ਆਪਣੇ ਸੈਲਫ ਦੇ ਲਈ ਅਤੇ ਪੈਸੇ ਖਾਤਰ ਆਪਣੇ ਗਾਹਕਾਂ ਅਤੇ ਵੇਲਿਆਂ ਨੂੰ ਪਛਾਣਨ ਦੀ ਰੁਚੀ ਦੇ ਨਤੀਜੇ ਵਜੋਂ ਉਪਜੇ ਇੱਕ ਮੰਗਤੇ ਦੇ ਦੁਖਾਂਤ ਨੂੰ ਪੇਸ਼ ਕੀਤਾ, ਜੋ ਕਹਾਣੀਕਾਰ ਦੇ ਵਰਤਮਾਨ ਮਨੁੱਖ ਦੀਆਂ ਰੁਚੀਆਂ ਦੇ ਵਿਰੁੱਧ ਤਿੱਖੇ ਵਿਅੰਗ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ। ਹਾਂਜੀ, ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਅਜੇ ਅੱਧੀ ਰਾਤ ਵੀ ਨਹੀਂ ਸੀ ਹੋਈ ਕਿ ਫੈਸ਼ਨੇਬਲ ਬਾਜ਼ਾਰ ਦੇ ਸ਼ੋਅਕੇਸਾਂ ਦੀਆਂ ਬੱਤੀਆਂ ਜਗ ਰਹੀਆਂ ਸੀ। ਠੀਕ ਹੈ, ਨਿਊਨ ਰੌਸ਼ਨੀਆਂ ਵੀ ਪੂਰੀ ਤਰ੍ਹਾਂ ਝਿਲਮਿਲਾ ਰਹੀਆਂ ਸੀ। ਅਜੇ ਤਾਂ ਸਿਨੇਮੇ ਦਾ ਦੂਜਾ ਸ਼ੋਅ ਵੀ ਨਹੀਂ ਸੀ ਮੁੱਕਿਆ ਕਿ ਉਹ ਮਰ ਗਿਆ ਸੀ। ਬਾਜ਼ਾਰ ਦੀ ਪਟੜੀ 'ਤੇ ਪਈ ਉਸਦੀ ਲਾਸ਼ ਕਹਿੰਦੀ ਜਾਪੀ ਕਿ ਅਜੇ ਉਸ ਨੂੰ ਮੁਰਦਾ ਨਹੀਂ ਕਿਹਾ ਜਾ ਸਕਦਾ। ਅਜੇ ਤਾਂ ਉਹ ਸਭ ਨੂੰ ਪਛਾਣਦਾ, ਉਹ ਜਾਣਦਾ ਕਿ ਇਸ ਬਾਜ਼ਾਰ ਦੇ ਵੱਡੇ ਵਪਾਰੀ ਅਸਲ ਜਵਾਰੀਏ ਨੇ, ਜਿਨ੍ਹਾਂ ਕਦੇ ਉਸ ਵੱਲ ਧਿਆਨ ਨਹੀਂ ਸੀ ਦਿੱਤਾ ਕਿ ਉਹ ਜਿਉਂਦਾ ਜਾਂ ਮੁਰਦਾ। ਅਤੇ ਅੱਜ ਉਸਦੀ ਨੰਗ ਧੜੰਗੀ ਲਾਸ਼ ਫੈਸ਼ਨੇਬਲ ਬਾਜ਼ਾਰ, ਜਿਸ ਦੀਆਂ ਸਾਰੀਆਂ ਦੁਕਾਨਾਂ ਰੈਡੀਮੇਡ ਕੱਪੜਿਆਂ ਨਾਲ ਭਰੀਆਂ ਹੋਈਆਂ ਸੀ, ਦੀ ਪਟੜੀ ਉੱਪਰ ਪਈ ਸੀ ਅਤੇ ਸਰਦੀ ਨਾਲ ਉਹਦਾ ਸਰੀਰ ਕੰਬਦਾ ਰਿਹਾ ਸੀ। ਠੀਕ ਹੈ, ਮਤਲਬ ਕਿ ਉਸਦੀ ਨੰਗ ਧੜੰਗੀ ਲਾਸ਼ ਫੈਸ਼ਨੇਬਲ ਬਾਜ਼ਾਰ, ਜਿਸਦੀਆਂ ਸਾਰੀਆਂ ਰੈਡੀਮੇਡ ਦੁਕਾਨਾਂ ਕੱਪੜੇ ਨਾਲ ਭਰੀਆਂ ਹੋਈਆਂ ਸੀ, ਉੱਥੇ ਉਹਦੀ ਲਾਸ਼ ਪਈ ਸੀ। ਠੀਕ ਹੈ, ਅਤੇ ਸਰਦੀ ਨਾਲ ਉਹਦਾ ਸਰੀਰ ਕੰਬਦਾ ਰਿਹਾ ਸੀ ਅਤੇ ਉਹ ਸਾਰੀ ਜ਼ਿੰਦਗੀ ਇਸੇ ਸਾਧੂ ਧੂਣੀ ਦੇ ਵਿੱਚ ਧੁਖਣ ਵਾਲੀਆਂ ਗਿੱਲੀਆਂ ਲੱਕੜਾਂ ਦੀ ਤਰ੍ਹਾਂ ਧੁਖਦਾ ਰਿਹਾ ਅਤੇ ਉਸਦੀਆਂ ਧੁਆਖੀਆਂ ਅੱਖਾਂ ਵਿੱਚੋਂ ਅੱਥਰੂ ਵਹਿੰਦੇ ਰਹੇ ਅਤੇ ਉਹ ਕੱਪੜਿਆਂ ਨਾਲ ਭਰੇ ਬਾਜ਼ਾਰ ਦੇ ਵਿੱਚ ਨੰਗ ਧੜੰਗਾ ਮਰ ਰਿਹਾ ਸੀ ਅਤੇ ਬਿਜਲੀ ਦੇ ਚਾਨਣੇ ਵਿੱਚ ਉਹਦੀ ਆਤਮਾ ਘੁੱਪ ਹਨੇਰੇ ਵਿੱਚ ਭਟਕਦੀ ਰਹੀ ਸੀ। ਦੂਰੋਂ ਘੜਿਆਲ ਦੀ ਆਵਾਜ਼ ਆਉਂਦੀ ਹੈ। ਹਰ ਕੋਈ ਵਕਤ ਪਛਾਣਦਾ ਅਤੇ ਆਪਣੇ ਵੇਲੇ ਦੀ ਟੋਹ ਦੇ ਵਿੱਚ ਰਹਿੰਦਾ। ਆਤਮਾ ਬਿਲਕਦੀ ਹੋਈ ਘੜਿਆਲ ਦੀ ਆਵਾਜ਼ ਪਛਾਣਦੀ ਹੈ ਅਤੇ ਉਹ ਮੁਸਕਰਾ ਕੇ ਉੱਠਿਆ ਜਾ ਲੱਗਦਾ ਕਿ ਹੁਣੇ ਇਹ ਸੰਸਾਰ ਦੀ ਨਾਸ਼ਮਾਨਤਾ ਬਾਰੇ ਕੁਝ ਕਹੂਗਾ, ਪਰ ਉਸਦੀ ਮੂਕ ਆਵਾਜ਼ ਉਸਦੇ ਗਲੇ ਵਿੱਚ ਜੰਮ ਕੇ ਰਹਿ ਗਈ ਅਤੇ ਉਸਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ। ਇੱਕ ਅੱਥਰੂ ਉਹਨਾਂ ਵਿੱਚ ਅਜਿਹਾ ਅਟਕਿਆ ਕਿ ਹਿੱਲਣ ਦਾ ਨਾਂ ਨਹੀਂ ਸੀ ਲੈਂਦਾ। ਰੰਗ ਬਰੰਗੀਆਂ ਨਿਊਨ ਰੋਸ਼ਨੀਆਂ ਉਸਦੀਆਂ ਅੱਖਾਂ ਵਿੱਚ ਜਗ ਬੁਝ ਰਹੀਆਂ ਸੀ। ਇੰਨੇ ਨੂੰ ਖਟ-ਖਟ ਦੀ ਆਵਾਜ਼ ਆਉਂਦੀ ਹੈ ਕਿ ਚੌਂਕੀਦਾਰ ਹੌਲਦਾਰ ਫੌਜਾ ਸਿੰਘ ਦੀ ਸੰਮਾਂ ਵਾਲੀ ਡਾਂਗ ਦੀ ਹੈ। ਉਹ ਕਹਿੰਦਾ ਹੁੰਦਾ ਸੀ ਕਿ ਚੌਂਕੀਦਾਰ ਦੀ ਆਵਾਜ਼ ਵਿੱਚ ਤਾਂ ਉਸ ਨੂੰ ਜਰਮਨ ਦੀ ਜੰਗ ਨਾਲੋਂ ਵੀ ਵਧੇਰੇ ਚੁਕੰਨਾ ਰਹਿਣਾ ਪੈਂਦਾ।
ਕਿਉਂਕਿ ਕਹਿੰਦੇ ਨੇ ਕਿ ਚੋਰ ਅਤੇ ਗਾਹਕ ਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ। ਅਤੇ ਫੌਜਾ ਸਿੰਘ ਵੀ ਚੋਰ ਅਤੇ ਗਾਹਕ ਨੂੰ ਪਛਾਣਦਾ ਅਤੇ ਮੌਤ ਦੀ ਪਛਾਣ ਉਸਦੀ ਅੱਖਾਂ ਵਿੱਚ ਨਹੀਂ। ਫੌਜਾ ਸਿੰਘ ਉਹਨੂੰ ਚੁਰਾਹੇ ਵਿੱਚ ਪਿਆ ਰਹਿਣ ਵਿਰੁੱਧ ਕਹਿੰਦਾ ਹੋਇਆ ਕੋਲੋਂ ਲੰਘ ਜਾਂਦਾ। ਤਾਂ ਇੰਨੇ ਨੂੰ ਝੱਲੀ ਠਾਕਰੀ ਸਿਗਰਟ ਪੀਂਦੀ ਹੋਈ ਉਸਦੇ ਕੋਲੋਂ ਪਹੁੰਚਦੀ ਆ ਅਤੇ ਕੋਈ ਉਸਨੂੰ ਮੰਗਤੀ ਅਤੇ ਕੋਈ ਉਸਨੂੰ ਪਾਗਲ ਦੱਸਦਾ, ਠੀਕ ਹੈ। ਅਤੇ ਉਹ ਸਾਰਾ ਦਿਨ ਸਿਗਰਟਾਂ ਦੇ ਟੋਟੇ ਚੁੱਕਦੀ ਹੈ ਅਤੇ ਰਾਤ ਨੂੰ ਉਸਦੇ ਕੋਲ ਬੈਠ ਕੇ ਪੀਂਦੀ ਹੈ ਝੱਲੀ ਠਾਕਰੀ। ਅਤੇ ਉਹ ਹਮੇਸ਼ਾ ਠਾਕਰੀ ਦੇ ਆਉਣ ਤੋਂ ਪਹਿਲਾਂ ਆਪਣੀ ਰੋਟੀਆਂ ਦੀ ਪੋਟਲੀ ਮੁਰਲੀ ਮਨੋਹਰ ਦੀ ਮੂਰਤੀ ਦੇ ਨੇੜੇ ਸ਼ਤੀਰੀ ਉੱਪਰ ਟੰਗ ਦਿੰਦਾ ਸੀ ਅਤੇ ਫਿਰ ਦੋਵੇਂ ਇਕੱਠੇ ਰੋਟੀ ਖਾਂਦੇ ਸੀ। ਅਤੇ ਅੱਜ ਉਸਨੂੰ ਭੁੱਖ ਨਹੀਂ ਸੀ ਲੱਗੀ। ਠਾਕਰੀ ਨੇ ਸਮਝਿਆ ਕਿ ਉਹ ਸੁੱਤਾ ਪਿਆ। ਕੋਈ ਉੱਤਰ ਨਾ ਮਿਲਣ 'ਤੇ ਉਹ ਉਸਦੇ ਕੋਲ ਬੈਠ ਗਈ ਅਤੇ ਉਸਦਾ ਸਰੀਰ ਪਹਿਲੇ ਹੀ ਤਰ੍ਹਾਂ ਆਕੜਿਆ ਰਿਹਾ। ਠਾਕਰੀ ਨੇ ਉਸਦੇ ਸਰੀਰ ਨੂੰ ਛੋਹਿਆ, ਉਸਦੀਆਂ ਅੱਖਾਂ ਵਹਿਸ਼ਤ ਭਰੀਆਂ ਸੀ ਅਤੇ ਉਹ ਸਾਰੀ ਕਮਾਈ ਇੱਕ ਗੁੱਥੀ ਵਿੱਚ ਪਾ ਕੇ ਆਪਣੇ ਲੰਗੋਟ ਵਿੱਚ ਛੁਪਾ ਰੱਖਦਾ ਸੀ। ਠਾਕਰੀ ਨੇ ਇੱਕ ਝਟਕੇ ਨਾਲ ਉਸਦਾ ਲੰਗੋਟ ਖੋਲ੍ਹਿਆ, ਪਰ ਉਸਨੂੰ ਗੁੱਥੀ ਨਾ ਮਿਲੀ ਅਤੇ ਉਸਨੇ ਇੱਕ ਗੰਦੀ ਗਾਲ ਕੱਢੀ ਅਤੇ ਉਸਦੇ ਅਹਿਲ ਸਰੀਰ ਵੱਲ ਦੇਖ ਕੇ ਥੂ ਕੀਤਾ। ਫਿਰ ਉਹ ਹੀ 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 ਕਰਕੇ ਹੱਸਣ ਲੱਗ ਪਈ। ਫਿਰ ਉਸਨੇ ਉੱਪਰ ਲਟਕਦੀ ਪੋਟਲੀ ਵੱਲ ਦੇਖਿਆ। ਪੋਟਲੀ ਤੀਕ ਉਸਦਾ ਹੱਥ ਨਹੀਂ ਸੀ ਅੱਪੜ ਸਕਦਾ ਅਤੇ ਉਸਨੇ ਲਾਸ਼ ਨੂੰ ਘਸੀਟ ਕੇ ਦੀਵਾਰ ਨੇੜੇ ਕੀਤਾ। ਫਿਰ ਉੱਪਰ ਪੈਰ ਰੱਖ ਕੇ ਪੋਟਲੀ ਲਾਹੀ ਅਤੇ ਹੀ ਹੀ ਕਰਦੀ ਅੱਗੇ ਚਲੀ ਗਈ। ਨਿਊਨ ਲਾਈਟਾਂ ਜਗਦੀਆਂ ਬੁਝਦੀਆਂ ਰਹੀਆਂ। ਸਵੇਰੇ ਸੈਰ ਕਰਨ ਵਾਲਿਆਂ ਦੀ ਆਵਾਜਾਈ ਸ਼ੁਰੂ ਹੋ ਗਈ। ਦੋ ਬੁੱਢੇ ਕੋਲੋਂ ਲੰਘੇ, ਕਿਹਾ ਘੋੜੇ ਵੇਚ ਕੇ ਸੁੱਤਾ। ਜਿਉਂ-ਜਿਉਂ ਚਾਨਣ ਵੱਧਦਾ ਗਿਆ ਤਾਂ ਕੋਈ ਫਿਰ ਬੋਲਿਆ, ਇਹ ਤਾਂ ਕੋਈ ਮਰਿਆ ਪਿਆ ਹੈ। ਸੇਠ ਧਨੀ ਰਾਮ ਨੇ ਉਸਨੂੰ ਪਛਾਣਦਿਆਂ ਕਿਹਾ ਕਿ ਇਹ ਤਾਂ ਉਹਨਾਂ ਦੇ ਬਾਜ਼ਾਰ ਦਾ ਪਾਗਲ ਹੈ। ਧਨੀ ਰਾਮ ਨੂੰ ਉਹ ਚੰਗੀ ਤਰ੍ਹਾਂ ਜਾਣਦਾ ਸੀ। ਮੂਰਤੀ ਵਾਲੀ ਦੁਕਾਨ ਜਿੱਥੇ ਉਸਦੀ ਲਾਸ਼ ਪਈ ਸੀ, ਦੋ ਹੱਟੀਆਂ ਅੱਗੇ ਉਸਦੀ ਦੁਕਾਨ ਸੀ ਅਤੇ ਕਮੀਨਾ ਅੱਜ ਹਮਦਰਦੀ ਜਤਾ ਰਿਹਾ ਸੀ। ਕਿਸ ਤਰ੍ਹਾਂ ਦੁਨੀਆ ਗਿਰਗਟ ਵਾਂਗ ਰੰਗ ਬਦਲਦੀ ਆ। ਅਜੇ ਤੱਕ ਉਸ ਨੂੰ ਗੱਲ ਯਾਦ ਹੈ ਕਿ ਜਦੋਂ ਕੜਕਦੀ ਦੁਪਹਿਰ ਦੇ ਵਿੱਚ ਉਸ ਨੂੰ ਸੇਠ ਧਨੀ ਰਾਮ ਸਮੇਤ ਕਿਸੇ ਨੇ ਮੰਗਣ 'ਤੇ ਪਾਣੀ ਪੀਣ ਲਈ ਨਹੀਂ ਸੀ ਦਿੱਤਾ। ਉਹਨਾਂ ਨੂੰ ਕਦੇ ਆਪਣੇ ਗਾਹਕਾਂ ਤੋਂ ਫੁਰਸਤ ਨਹੀਂ ਸੀ ਮਿਲੀ ਅਤੇ ਉਹ ਸਭ ਆਪਣੇ ਗਾਹਕਾਂ ਨੂੰ ਹੀ ਪਛਾਣਦੇ ਸੀ। ਇਸ ਤਰ੍ਹਾਂ ਜਾਪਦਾ ਸੀ ਕਿ ਉਹਨਾਂ ਨੂੰ ਕਦੇ ਮਰਨ ਲਈ ਵੀ ਵਿਹਲ ਨਹੀਂ ਮਿਲਣੀ। ਅਤੇ ਫਿਰ ਕੁਛ ਸਮੇਂ ਮਗਰੋਂ ਲੋਕ ਉਸਦੇ ਦੁਆਲੇ ਇਕੱਠੇ ਹੋਣੇ ਸ਼ੁਰੂ ਹੋ ਗਏ। ਮੱਦੀ ਅਤੇ ਭੋਲਾ ਜਦੋਂ ਕੰਮ 'ਤੇ ਆਏ ਤਾਂ ਉਹਨਾਂ ਮੁਰਲੀ ਮਨੋਹਰ ਦੀ ਦੁਕਾਨ ਖੁੱਲ੍ਹੀ ਹੋਈ ਨਾ ਦੇਖ ਕੇ ਸਮਝਿਆ ਕਿ ਅੱਜ ਉਸਦੇ ਘਰ ਸੁੱਖ ਨਹੀਂ। ਫਿਰ ਉਹਨਾਂ ਦਾ ਧਿਆਨ ਸਾਹਮਣੇ ਕੰਧ ਉੱਤੇ ਲੱਗੇ ਸਿਨੇਮੇ ਦੇ ਪੋਸਟਰ ਵੱਲ ਗਿਆ ਅਤੇ ਉਹਨੇ ਫੈਸਲਾ ਕੀਤਾ ਕਿ ਜੇਕਰ ਅੱਜ ਬਾਜ਼ਾਰ ਬੰਦ ਰਿਹਾ ਤਾਂ ਉਹ ਜ਼ਰੂਰ ਸਿਨੇਮਾ ਦੇਖਣਗੇ। ਫਿਰ ਉਹਨਾਂ ਦਾ ਧਿਆਨ ਭੀੜ ਉੱਤੇ ਜੰਮ ਗਿਆ, ਜਿਸ ਵਿੱਚ ਉਹਨਾਂ ਦੇ ਮਾਲਕ ਅਤੇ ਬਾਜ਼ਾਰ ਦੇ ਸਾਰੇ ਵਪਾਰੀ ਕਾਹਲੀ ਕਾਹਲੀ ਫਿਰ ਰਹੇ ਸੀ ਅਤੇ ਉਹ ਸਾਰੇ ਗਰੀਆਂ, ਛੁਹਾਰਿਆਂ ਅਤੇ ਝਾਲਰਾਂ ਨਾਲ ਸਜੇ ਇੱਕ ਬਵਾਨ ਤਿਆਰ ਕਰ ਰਹੇ ਸੀ। ਉੱਥੇ ਵਧੀਆ ਦੁਸ਼ਾਲਿਆਂ ਦਾ ਇੱਕ ਢੇਰ ਉਸਰ ਰਿਹਾ ਸੀ ਤੇ ਇਸ ਦੀ ਉਸਾਰੀ ਵਿੱਚ ਸਾਰੇ ਵਪਾਰੀ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਸੀ। ਭੋਲੇ ਦੇ ਪੁੱਛਣ ਉੱਤੇ ਉਹਨੂੰ ਪਤਾ ਲੱਗਿਆ ਕਿ ਉਹਨਾਂ ਦੇ ਬਾਜ਼ਾਰ ਦਾ ਇੱਕ ਬੰਦਾ ਮਰ ਗਿਆ ਤੇ ਉਸਦੇ ਮਾਤਮ ਵਿੱਚ ਅੱਜ ਸਾਰਾ ਬਾਜ਼ਾਰ ਬੰਦ ਰਹੂਗਾ। ਮੱਦੀ ਤੇ ਭੋਲਾ ਸੋਚ ਰਹੇ ਸੀ ਕਿ ਅਜੇ ਜਿਸ ਨੂੰ ਕੱਲ੍ਹ ਪਾਗਲ ਪਾਗਲ ਕਿਹਾ ਜਾਂਦਾ ਸੀ, ਅੱਜ ਆਦਮੀ ਬਣ ਗਿਆ। ਜਿਸ ਵੇਲੇ ਫੈਸ਼ਨੇਬਲ ਬਾਜ਼ਾਰ ਦੇ ਵਿੱਚ ਬੈਂਡ ਵਾਜਿਆਂ ਦੀ ਗੜਗੜ ਵਿੱਚ ਧੂਮ ਧੂਮ ਬਵਾਨ ਨਿਕਲ ਰਿਹਾ ਸੀ, ਤਾਂ ਮੱਦੀ ਅਤੇ ਭੋਲਾ ਉਸ ਦੇ ਵਿੱਚ ਸ਼ਾਮਲ ਹੋ ਗਏ। ਬਵਾਨ ਉੱਤੋਂ ਪੈਸਿਆਂ ਦੀ ਸੁੱਟ ਹੋ ਰਹੀ ਸੀ ਤੇ ਇੱਕ ਮੁੱਠ ਐਨ ਭੋਲੇ ਦੀ ਝੋਲੀ ਵਿੱਚ ਆ ਡਿੱਗੀ ਤੇ ਉਸਨੇ ਨਾਅਰਾ ਲਾਇਆ, "ਸਾਡੇ ਬਾਜ਼ਾਰ ਦਾ ਪਾਗਲ ਆ।" ਅੱਗੋਂ ਮੱਦੀ ਨੇ ਕਿਹਾ, "ਜਿੰਦਾਬਾਦ।" ਫਿਰ ਉਹ ਦੋਵੇਂ ਪੈਸੇ ਇਕੱਠੇ ਕਰਕੇ ਮੈਟਨੀ ਸ਼ੋਅ ਦੇਖਣ ਚਲੇ ਗਏ। ਸੋ ਇਹ ਸੀ ਜਿਹੜੀ ਕਹਾਣੀ ਦਾ ਸਾਰ ਆ ਜਿਹੜਾ ਬਜ਼ਾਰ ਦਾ ਮਾਤਮ, ਠੀਕ ਹੈ। Thanks.